Sale all vehicle channel ਉੱਪਰ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਵੀਰ ਜੀ, ਅੱਜ ਸਾਡੇ ਕੋਲ ਚਾਰ ਟਰੈਕਟਰ ਅਤੇ ਇੱਕ ਮੋਟਰਸਾਈਕਲ ਸੇਲ ਲਈ ਆਇਆ ਹੋਇਆ ਹੈ। ਇਹ ਦੋ ਦੋ ਟਰੈਕਟਰ ਦੋਨਾਂ ਮਾਲਕ ਵੀਰਾਂ ਕੋਲ ਹਨ। ਸਭ ਤੋਂ ਪਹਿਲਾਂ ਅਸੀਂ ਗੱਲ ਕਰਦੇ ਹਾਂ ਮਹਿੰਦਰਾ ਅਰਜਨ ਅਲਟਰਾ ਇੱਕ ਛੇ ਸੌ ਪੰਜ ਡੀ I। ਇਹ ਦੋ ਹਜ਼ਾਰ ਤੇਰਾਂ ਮਾਡਲ ਹੈ ਜੀ, ਹਰਿਆਣਾ ਨੰਬਰ, ਅਸੰਧ ਸ਼ਹਿਰ ਇਸ ਦਾ ਪਿੰਡ ਹੈ ਜੀ ਰੋਹਤਕ। ਬਹੁਤ ਵਧੀਆ ਕੰਡੀਸ਼ਨ ਦੇ ਵਿੱਚ ਇਹ ਟਰੈਕਟਰ ਹੈ। ਟਰੈਕਟਰ ਦੀ ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਦੇਖ ਹੀ ਰਹੇ ਹੋ। ਇਸ ਦੇ ਟਾਇਰ ਹਨ ਜੀ ਚਾਲੀ ਪੈਸੇ। ਬਾਕੀ ਮਾਲਕ ਵੀਰ ਦਾ ਮੋਬਾਈਲ ਨੰਬਰ ਹੈ ਨੜਿਨਵੇਂ ਨੌ ਛਿਆਹਠ ਗਿਆਰਾਂ ਤਿੰਨ ਤੇਈ, ਨੜਿਨਵੇਂ ਨੌ ਛਿਆਹਠ ਗਿਆਰਾਂ ਤਿੰਨ ਤੇਈ 'ਤੇ ਲਾ ਕੇ ਤੁਸੀਂ ਮਾਲਕ ਵੀਰ ਨਾਲ ਗੱਲ ਕਰ ਸਕਦੇ ਹੋ। ਇਸ ਦਾ ਮੁੱਲ ਰੱਖਿਆ ਗਿਆ ਹੈ ਤਿੰਨ ਲੱਖ ਚਾਲੀ ਹਜ਼ਾਰ ਰੁਪਈਆ। ਮੌਕੇ ਉੱਤੇ ਥੋੜ੍ਹਾ ਮਾਣ ਤਾਣ ਹੋ ਸਕਦਾ ਹੈ। ਬਾਕੀ ਕਾਗਜ਼ ਪੱਤਰ ਚੈੱਕ ਕਰਨ ਦੀ ਜ਼ਿੰਮੇਵਾਰੀ ਤੁਹਾਡੀ ਹੋਵੇਗੀ। ਬਹੁਤ ਹੀ ਵਧੀਆ ਕੰਡੀਸ਼ਨ ਦੇ ਵਿੱਚ ਇਹ ਅਰਜਨ ਟਰੈਕਟਰ, ਇਸ ਨੂੰ ਤੁਸੀਂ ਵਾਹ ਕੇ ਚਲਾ ਕੇ ਤਸੱਲੀ ਨਾਲ ਚੈੱਕ ਕਰ ਸਕਦੇ ਹੋ। ਕਿਸੇ ਵੀ ਪ੍ਰਕਾਰ ਦੀ ਕੋਈ ਲੀਕਿੰਗ ਨਹੀਂ, ਕੋਈ ਟੁੱਟ ਭੱਜ ਨਹੀਂ। ਦੂਜਾ ਟਰੈਕਟਰ ਹੈ ਜੀ ਸਾਡੇ ਕੋਲ ਮਹਿੰਦਰਾ ਚਾਰ ਸੌ ਪਝੱਤਰ ਡੀ I ਭੂਮੀ ਪੁੱਤਰ, ਦੋ ਹਜ਼ਾਰ ਅੱਠ ਮਾਡਲ। ਬਹੁਤ ਵਧੀਆ ਕੰਡੀਸ਼ਨ ਦੇ ਵਿੱਚ ਇਹ ਟਰੈਕਟਰ ਹੈ। ਕਿਸੇ ਵੀ ਪ੍ਰਕਾਰ ਦੀ ਕੋਈ ਲੀਕਿੰਗ ਨਹੀਂ, ਕੋਈ ਟੁੱਟ ਭੱਜ ਨਹੀਂ। ਵਧੀਆ ਮੋਟੇ ਪੈਪਾਂ ਵਾਲੀ ਛਤਰੀ ਲੱਗੀ ਹੋਈ। ਟਰੈਕਟਰ ਦੀ ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਦੇਖ ਹੀ ਰਹੇ ਹੋ। ਵੇਚਣ ਵਾਲੇ ਵੀਰ ਦਾ ਮੋਬਾਈਲ ਨੰਬਰ ਹੈ ਨੜਿਨਵੇਂ ਨੌ ਛਿਆਹਠ ਗਿਆਰਾਂ ਤਿੰਨ ਤੇਈ, ਨੜਿਨਵੇਂ ਨੌ ਛਿਆਹਠ ਗਿਆਰਾਂ ਤਿੰਨ ਤੇਈ 'ਤੇ ਲਾ ਕੇ ਤੁਸੀਂ ਮਾਲਕ ਵੀਰ ਨਾਲ ਗੱਲ ਕਰ ਸਕਦੇ ਹੋ ਅਤੇ ਇਸ ਚਾਰ ਸੌ ਪਝੱਤਰ ਟਰੈਕਟਰ ਬਾਰੇ ਵੱਧ ਤੋਂ ਵੱਧ ਜਾਣਕਾਰੀ ਲੈ ਸਕਦੇ ਹੋ। ਇਸ ਦਾ ਮੁੱਲ ਰੱਖਿਆ ਗਿਆ ਹੈ ਜੀ ਦੋ ਲੱਖ ਤੀਹ ਹਜ਼ਾਰ ਰੁਪਈਆ। ਮੌਕੇ ਉੱਤੇ ਥੋੜ੍ਹਾ ਮਾਣ ਤਾਣ ਹੋ ਸਕਦਾ ਹੈ, ਕੋਈ ਫਿਕਸ ਪ੍ਰਾਈਜ਼ ਨਹੀਂ ਹੈ। ਬਾਕੀ ਤੁਸੀਂ ਟਰੈਕਟਰਾਂ ਦੀ ਪੂਰੀ ਜਾਣਕਾਰੀ ਮਾਲਕ ਵੀਰ ਕੋਲੋਂ ਲੈ ਸਕਦੇ ਹੋ। ਦੋਨੋਂ ਟਰੈਕਟਰ ਇੱਕ ਹੀ ਮਾਲਕ ਵੀਰ ਕੋਲ ਹਨ। ਆਪਣੇ ਚੈਨਲ ਤੋਂ ਕਿਸੇ ਵੀ ਵਾਹਨ ਦੀ ਬਸ ਬੇਸਿਕ ਜਾਣਕਾਰੀ ਹੀ ਦਿੱਤੀ ਜਾਂਦੀ ਹੈ, ਜੋ ਮਾਲਕ ਵੀਰ ਵੱਲੋਂ ਦੱਸੀ ਗਈ ਹੁੰਦੀ ਹੈ। ਹੋਰ ਜਾਣਕਾਰੀ ਲੈਣ ਲਈ ਤੁਸੀਂ ਮੌਕੇ ਦੇ ਉੱਤੇ ਜਾ ਕੇ ਜਾਂ ਦੇਖ ਸਕਦੇ ਹੋ ਜਾਂ ਮਾਲਕ ਵੀਰ ਕੋਲੋਂ ਪੁੱਛ ਸਕਦੇ ਹੋ। ਕਿਸੇ ਵੀ ਵਾਹਨ ਦੀ ਆਪਣੀ ਕੋਈ ਗਰੰਟੀ ਨਹੀਂ ਹੋਵੇਗੀ, ਉਸ ਨੂੰ ਤੁਸੀਂ ਖੁਦ ਚੈੱਕ ਕਰਕੇ ਲੈ ਕੇ ਜਾ ਸਕਦੇ ਹੋ। ਤੀਜਾ ਟਰੈਕਟਰ ਹੈ ਜੀ ਸਾਡੇ ਕੋਲ ਮੈਸੀ ਫਰਗੂਸਨ ਪੈਂਤੀ, ਉੱਨੀ ਸੌ ਤਰਾਨਵੇਂ ਮਾਡਲ, ਚਾਰੇ ਟਾਇਰ ਪੰਜਾਹ ਪੈਸੇ ਰਬੜ, ਇੰਜਣ ਗੇਅਰ ਲਿਫਟ ਦਾ ਪੂਰਾ ਵਧੀਆ। ਇਸ ਦਾ ਮੁੱਲ ਰੱਖਿਆ ਗਿਆ ਇੱਕ ਲੱਖ ਪੱਚੀ ਹਜ਼ਾਰ ਰੁਪਈਆ। ਮੌਕੇ ਉੱਤੇ ਥੋੜ੍ਹਾ ਮਾਣ ਤਾਣ ਹੋ ਸਕਦਾ ਹੈ। ਇਸ ਨੂੰ ਤੁਸੀਂ ਤਸੱਲੀ ਨਾਲ ਵਾਹ ਕੇ ਚਲਾ ਕੇ ਚੈੱਕ ਕਰ ਸਕਦੇ ਹੋ। ਇੰਜਣ ਗੇਅਰ ਲਿਫਟ ਦਾ ਪੂਰਾ ਵਧੀਆ, ਕਿਸੇ ਵੀ ਪ੍ਰਕਾਰ ਦੀ ਕੋਈ ਇੰਜਣ ਗੇਅਰ ਹਿੱਸੇ ਵਿੱਚ ਕੋਈ ਕਮੀ ਨਹੀਂ ਹੋਵੇਗੀ। ਨਾਲ ਦਾ ਪੰਪ, ਨਾਲ ਦਾ ਇੰਜਣ ਹੈ ਜੀ ਇਸ ਦਾ। ਵਧੀਆ ਕੰਡੀਸ਼ਨ ਦੇ ਵਿੱਚ ਟਰੈਕਟਰ ਦੀ ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਦੇਖ ਹੀ ਰਹੇ ਹੋ। ਵੇਚਣ ਵਾਲੇ ਵੀਰ ਦਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸਤੱਤਰ ਪੱਚੀ ਨੌ ਪਚਵੰਜਾ, ਚੁਰਾਸੀ ਦੋ ਸਤੱਤਰ ਪੱਚੀ ਨੌ ਪਚਵੰਜਾ। ਵੀਰ ਦਾ ਏਰੀਆ ਹੈ ਜੀ ਮੋਗਾ। ਉਸ ਨਾਲ ਤੁਸੀਂ ਗੱਲ ਕਰਕੇ ਟਰੈਕਟਰ ਦੀ ਜਾਣਕਾਰੀ ਵੱਧ ਤੋਂ ਵੱਧ ਲੈ ਸਕਦੇ ਹੋ।
ਮਾਲਕ ਵੀਰ ਦਾ ਮੋਬਾਈਲ ਨੰਬਰ ਦੁਬਾਰਾ ਫੇਰ ਦੱਸ ਦਿੰਦੇ ਹਾਂ ਜੀ, ਚੁਰਾਸੀ ਦੋ ਸਤੱਤਰ ਪੱਚੀ ਨੌ ਪਚਵੰਜਾ ਮਾਲਕ ਵੀਰ ਦਾ ਮੋਬਾਈਲ ਨੰਬਰ ਹੈ। ਇਸ ਨੰਬਰ 'ਤੇ ਲਾ ਕੇ ਤੁਸੀਂ ਟਰੈਕ ਮੈਸੀ ਟਰੈਕਟਰ ਦੀ ਵੱਧ ਤੋਂ ਵੱਧ ਜਾਣਕਾਰੀ ਲੈ ਸਕਦੇ ਹੋ। ਅਗਲਾ ਟਰੈਕਟਰ ਹੈ ਜੀ ਸਾਡੇ ਕੋਲ ਫਾਰਮ ਟਰੈਕ ਪੰਤਾਲੀ, ਦੋ ਹਜ਼ਾਰ ਦੋ model, Punjab number, single clutch, ਨਾਲ ਦੇ ਟਾਇਰ ਤੀਹ ਤੀਹ ਪੈਸੇ, ਇੰਜਣ ਗੇਅਰ ਲਿਫਟ ਦਾ ਪੂਰਾ ਵਧੀਆ, ਰੰਗ ਪੇਂਟ ਦਾ ਬਿਲਕੁਲ ਓਰੀਜਨਲ, ਸੈਲਫ ਸਟਾਰਟ, ਵਧੀਆ ਹੈਵੀ ਬੰਪਰ ਛਤਰੀ ਲੱਗੇ ਹੋਏ। ਇਸ ਵਿੱਚ ਕਿਸੇ ਵੀ ਪ੍ਰਕਾਰ ਦੀ ਕੋਈ ਕਮੀ ਨਹੀਂ ਹੈ। ਇਸ ਨੂੰ ਤੁਸੀਂ ਵਾਹ ਕੇ ਚਲਾ ਕੇ ਚੈੱਕ ਕਰ ਸਕਦੇ ਹੋ। ਕਿਸੇ ਵੀ ਪ੍ਰਕਾਰ ਦੀ ਕੋਈ ਲੀਕਿੰਗ ਨਹੀਂ, ਕੋਈ ਟੁੱਟ ਭੱਜ ਨਹੀਂ, ਗੇਅਰ ਹਿੱਸੇ ਦਾ ਪੂਰਾ ਵਧੀਆ, ਰੰਗ ਪੇਂਟ ਦਾ ਬਿਲਕੁਲ ਓਰੀਜਨਲ, ਤੀਹ ਪੈਸੇ ਇਸ ਦੇ ਨਾਲ ਦੇ ਟਾਇਰ ਹਨ ਜੀ। ਬਾਕੀ ਤੁਸੀਂ ਕੰਡੀਸ਼ਨ ਟਰੈਕਟਰ ਦੀ ਵੀਡੀਓ ਦੇ ਵਿੱਚ ਦੇਖ ਹੀ ਰਹੇ ਹੋ। ਬਹੁਤ ਵਧੀਆ ਘਰ ਵਿੱਚ ਰੱਖਣ ਲਈ ਇਹ ਟਰੈਕਟਰ ਹੈ। ਵੇਚਣ ਵਾਲੇ ਵੀਰ ਦਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸਤੱਤਰ ਪੱਚੀ ਨੌ ਪਚਵੰਜਾ, ਚੁਰਾਸੀ ਦੋ ਸਤੱਤਰ ਪੱਚੀ ਨੌ ਪਚਵੰਜਾ 'ਤੇ ਲਾ ਕੇ ਤੁਸੀਂ ਮਾਲਕ ਵੀਰ ਨਾਲ ਗੱਲ ਕਰ ਸਕਦੇ ਹੋ ਅਤੇ ਮੈਸੀ ਟਰੈਕਟਰ ਅਤੇ ਫਾਰਮ ਟਰੈਕ ਪੰਤਾਲੀ ਦੀ ਜਾਣਕਾਰੀ ਮਾਲਕ ਵੀਰ ਕੋਲੋਂ ਲੈ ਸਕਦੇ ਹੋ। ਇਹ ਦੋਨੇ ਟਰੈਕਟਰ ਇੱਕ ਮਾਲਕ ਵੀਰ ਕੋਲ ਹਨ। ਇਸ ਮਾਲਕ ਵੀਰ ਕੋਲ ਹੋਰ ਵੀ ਬਹੁਤ ਸਾਰੇ ਟਰੈਕਟਰ ਆਉਂਦੇ ਜਾਂਦੇ ਹੀ ਰਹਿੰਦੇ ਹਨ। ਉਹਨਾਂ ਨਾਲ ਗੱਲ ਕਰਕੇ ਤੁਸੀਂ ਹੋਰ ਕਿਸੇ ਵੀ ਟਰੈਕਟਰ ਬਾਰੇ ਪੁੱਛ ਸਕਦੇ ਹੋ। ਅਗਲਾ ਸਾਡੇ ਕੋਲ ਹੈ ਜੀ ਮੋਟਰਸਾਈਕਲ ਟੀ ਵੀ ਐਸ ਦੋ ਹਜ਼ਾਰ ਛੇ ਮਾਡਲ। ਇਹ ਮੋਟਰਸਾਈਕਲ ਹੈ ਜੀ, ਗਿਆਰ੍ਹਵੇਂ ਮਹੀਨੇ ਦਾ ਲਾਸਟ ਨਿਕਲਿਆ ਹੋਇਆ। ਇਸ ਦਾ ਮੁੱਲ ਰੱਖਿਆ ਗਿਆ ਹੈ ਸੋਲਾਂ ਹਜ਼ਾਰ ਰੁਪਈਆ। ਟੀ ਵੀ ਐਸ ਸਟਾਰ ਇਹ ਮੋਟਰਸਾਈਕਲ ਹੈ। ਕੋਈ ਫਿਕਸ ਪ੍ਰਾਈਜ਼ ਨਹੀਂ ਹੈ, ਕੋਈ ਮੌਕੇ ਉੱਤੇ ਥੋੜ੍ਹਾ ਮਾਣ ਤਾਣ ਹੋ ਸਕਦਾ ਹੈ। ਵੇਚਣ ਵਾਲੇ ਵੀਰ ਦਾ ਮੋਬਾਈਲ ਨੰਬਰ ਹੈ ਸੱਤਰ ਅੱਠ ਉਨਾਸੀ ਨੱਬੇ ਛੇ ਅਠਾਈ, ਸੱਤਰ ਅੱਠ ਉਨਾਸੀ ਨੱਬੇ ਛੇ ਅਠਾਈ 'ਤੇ ਲਾ ਕੇ ਤੁਸੀਂ ਮਾਲਕ ਵੀਰ ਨਾਲ ਗੱਲ ਕਰ ਸਕਦੇ ਹੋ ਅਤੇ ਇਸ ਮੋਟਰਸਾਈਕਲ ਦੀ ਜਾਣਕਾਰੀ ਮਾਲਕ ਵੀਰ ਕੋਲੋਂ ਲੈ ਸਕ। ਬਾਕੀ ਤੁਸੀਂ ਮੋਟਰਸਾਈਕਲ ਦੀ ਕੰਡੀਸ਼ਨ ਵੀਡੀਓ ਦੇ ਵਿੱਚ ਦੇਖ ਹੀ ਰਹੇ ਹੋ। ਪੰਜਾਹ ਕੁ ਪਰਸੈਂਟ ਇਸ ਦੇ ਟਾਇਰ ਦੱਸੇ ਗਏ ਹਨ ਵੀਰ ਵੱਲੋਂ। ਬਾਕੀ ਤੁਸੀਂ ਕਾਗਜ਼ ਪੱਤਰ ਦੀ ਜ਼ਿੰਮੇਵਾਰੀ ਤੁਹਾਡੀ ਖੁਦ ਹੋਏਗੀ ਚੈੱਕ ਕਰਨ ਦੀ। ਇਹੋ ਜਿਹੀਆਂ ਹੋਰ ਵੀਡੀਓਜ਼ ਵੇਖਣ ਲਈ ਆਪਣੇ YouTube channel ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਨੂੰ ਜ਼ਰੂਰ ਦਬਾਓ ਤਾਂ ਜੋ ਸਾਡੀ ਹਰੇਕ ਨਵੀਂ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਅਤੇ ਇੱਦਾਂ ਦੀ ਫ੍ਰੀ ਐਡ ਕਰਵਾਉਣ ਲਈ ਸਾਡਾ WhatsApp number ਹੈ ਛਿਆਸੀ ਦੋ ਸੌ ਅਠਾਈ ਬਾਈ ਸੱਤ ਇਕਵੰਜਾ, ਛਿਆਸੀ ਦੋ ਸੌ ਅਠਾਈ ਬਾਈ ਸੱਤ ਇਕਵੰਜਾ 'ਤੇ ਵੇਚਣ ਵਾਲੇ ਵਾਹਨ ਦੀਆਂ ਅੱਠ ਦਸ ਫੋਟੋਆਂ ਜਾਂ ਵੀਡੀਓ ਬਣਾ ਕੇ ਭੇਜੋ। ਐਡ ਕਰਵਾਉਣ ਵਾਲਾ ਨੰਬਰ ਸਕਰੀਨ ਦੇ ਥੱਲੇ ਚੱਲ ਰਿਹਾ ਹੈ। ਇਸ ਨੰਬਰ 'ਤੇ ਤੁਸੀਂ ਅੱਠ ਦਸ ਫੋਟੋਆਂ ਪਾ ਕੇ ਬਿਲਕੁਲ ਫ੍ਰੀ ਐਡ ਕਰਵਾ ਸਕਦੇ ਹੋ। ਐਡ ਕਰਵਾਉਣ ਵਾਲੇ ਵੀਰ ਕੋਲੋਂ ਕਿਸੇ ਵੀ ਪ੍ਰਕਾਰ ਦਾ ਕੋਈ ਇੱਕ ਵੀ ਰੁਪਈਆ ਨਹੀਂ ਲਿਆ ਜਾਂਦਾ, ਬਿਲਕੁਲ ਫ੍ਰੀ ਐਡ ਕੀਤੀ ਜਾਂਦੀ ਹੈ। ਧੰਨਵਾਦ।